ਮਾਪਿਆਂ ਤੋਂ ਬਾਗੀ ਹੋ ਜੀਵਨ ਸਾਥੀ ਚੁਣਨ ਵਾਲੀ ਕੰਚਨ ਨੂੰ ਕੀ ਪਤਾ ਸੀ ਕਿ ਉਸ ਦਾ ਪਿਆਰ ਹੀ ਉਸ ਦੀ ਮੌਤ ਦਾ ਕਾਰਨ ਬਣ ਜਾਵੇਗਾ। ਘਟਨਾ ਪਟਿਆਲੇ ਦੇ ਰਾਜਪੁਰਾ ਇਲਾਕੇ ਦੀ ਹੈ, ਜਿੱਥੇ ਅੱਠ ਦਸ ਮਹੀਨੇ ਪਹਿਲਾਂ ਤੇਜਿੰਦਰ ਨਾਂ ਦੇ ਮੁੰਡੇ ਦੇ ਨਾਲ court marriage ਕਰਵਾਉਣ ਵਾਲੀ ਕੰਚਨ ਨੇ ਪਤੀ ਤੇ ਸਹੁਰਿਆਂ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ। ਫਾਹਾ ਲੈਣ ਤੋਂ ਪਹਿਲਾਂ ਕੰਚਨ ਨੇ ਬਾਰਾਂ ਸਫ਼ਿਆਂ ਦਾ suicide ਨੋਟ ਲਿਖ ਆਪਣੇ ਤੇ ਹੋਏ ਅਤਿਆਚਾਰਾਂ ਬਾਰੇ ਦੱਸਿਆ। ਮ੍ਰਿਤਕਾਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਤੇਜਿੰਦਰ ਖਿਲਾਫ ਮਾਮਲਾ ਵੀ ਦਰਜ ਕਰਵਾਇਆ ਸੀ, ਪਰ ਵਿਧਾਇਕ ਕੁਲਜੀਤ ਨਾਗਰਾ ਦੇ ਭਰਾ ਦੇ ਕਹਿਣ ਤੇ police ਨੇ ਕੋਈ ਕਾਰਵਾਈ ਨਹੀਂ ਕੀਤੀ।
court marriage ਕਰਾਈ ਸੀਗੀ ਜੀ ਉਹਨੇ, ਅਤੇ ਪੰਦਰਾਂ ਵੀਹ ਦਿਨ ਬਾਅਦ ਤੰਗ ਕਰਨ ਲੱਗ ਗਏ ਸੀਗੇ ਜੀ। ਉਹ ਤੋਂ ਬਾਅਦ ਕਾਫੀ ਤੰਗ ਕਰਨ ਲੱਗ ਗਏ।
ਕਿਸ ਲਈ ਤੰਗ ਕਰ ਰਹੇ?
ਦਾਜ ਦਹੇਜ ਲਈ ਪੈਸਾ ਪੂਸਾ ਖਰਚਿਆ ਗਿਆ, ਜਿਹੜਾ ਲੈ ਕੇ ਗਈ ਤੀ ਘਰੋਂ ਸੋਨਾ ਸਾਨਾ ਜੀ, ਉਹ ਸਾਰਾ ਖਰਚਿਆ ਗਿਆ ਜੀ। ਹੁਣ ਅਸੀਂ ਐਸ ਐਸ ਪੀ ਦੇ ਦਰ ਦਰਖਾਸਤ ਵੀ ਪਾਈ ਸੀਗੀ ਜੀ, ਉੱਥੇ ਵੀ ਸਾਡੀ ਸੁਣਵਾਈ ਕੋਈ ਨਹੀਂ ਹੋਈ ਅਤੇ ਉੱਪਰੋਂ ਨਾਗਰਾ ਸਾਹਿਬ ਦਾ ਦਬਾਅ ਪੈਂਦਾ ਸੀਗਾ ਜੀ।
ਕੌਣ ਹੈ ਨਾਗਰਾ ਸਾਹਿਬ?
ਨਾਗਰਾ ਸਾਹਿਬ ਐਮ ਐਲ ਏ ਸਾਹਿਬ ਦੇ ਭਰਾ ਨੇ ਵੱਡੇ, ਫਤਿਹਗੜ੍ਹ ਸਾਹਿਬ ਦੇ ਜੀ।
ਕਿੱਥੋਂ ਦੇ? ਕੀ ਕਹਿੰਦੇ ਆ ਜੀ?
ਉੱਪਰੋਂ police ਨੂੰ ਦਬਾਅ ਪਾ ਰਹੇ ਸੀਗੇ ਜੀ ਅਤੇ ਵੀ ਕਾਰਵਾਈ ਨਹੀਂ ਹੋਣ ਦਿੱਤੀ। ਦੋ ਮਹੀਨੇ ਹੋ ਗਏ ਸਾਨੂੰ ਲਗਾਤਾਰ ਫਿਰਦੇ ਨੂੰ।
ਉਹਦਾ ਮੁਕੱਦਮਾ ਨੰਬਰ ਪੈਂਤੀ ਅਸੀਂ ਦਰਜ ਕਰਤਾ ਅੰਡਰ ਸੈਕਸ਼ਨ ਤਿੰਨ ਸੌ ਛੇ ਆਈ ਪੀ ਸੀ। ਇਹਦੇ ਘਰ ਵਾਲੀ ਤੇ ਇਹਦੇ ਘਰ ਦੇ ਤੇ ਸੱਸ ਸਹੁਰੇ ਤੇ ਦੋ ਭਰਾਵਾਂ ਤੇ।
ਕੋਈ ਅਰੈਸਟ ਵਗੈਰਾ ਵੀ ਹੋਈ ਇਹਨਾਂ 'ਚ?
ਅਰੈਸਟ ਨਹੀਂ ਹੋਈ ਅਜੇ ਤਾਂ, ਪੋਸਟਮਾਰਟਮ ਕਰਾ ਰਹੇ ਹਾਂ, ਅਰੈਸਟ ਵੀ ਹੋ ਜਾਏਗੀ, ਜਲਦੀ ਬੰਦੇ ਅਰੈਸਟ ਕਰ ਲਾਂਗੇ।
ਦਾਜ ਦੇ ਲੋਭੀਆਂ ਨੇ ਕੰਚਨ ਵਰਗੀਆਂ ਪਤਾ ਨਹੀਂ ਹੋਰ ਕਿੰਨੀਆਂ ਹੀ ਕੁੜੀਆਂ ਨੂੰ ਮੌਤ ਦੀ ਨੀਂਦ ਸੁਲਾ ਦਿੱਤਾ ਹੈ ਤੇ ਇਹ ਸਿਲਸਿਲਾ ਕਿੱਥੇ ਜਾ ਕੇ ਰੁਕੇਗਾ, ਸ਼ਾਇਦ ਇਸ ਦਾ ਜਵਾਬ ਕਿਸੇ ਕੋਲ ਵੀ ਨਹੀਂ ਹੈ। ਪਟਿਆਲਾ ਤੋਂ ਇੰਦਰਜੀਤ ਸਿੰਘ ਬਖਸ਼ੀ, Jagbani ਟੀਵੀ।